ਦੁਬਾਰਾ ਕਰ।
ਬੰਦੇ ਤੇ ਬੰਦਾ ਚੜਿਆ ਆ, ਬਹੁਤ ਜ਼ਿਆਦਾ ਨਜ਼ਾਰਾ ਆਇਆ।
ਰਾਮ ਰਾਮ ਸੱਬੇ ਬਾਈਆਂ ਦੇ, ਆ ਗਏ ਆ।
ਹਾਂਜੀ, ਰਾਮ ਰਾਮ ਜੀ, ਆ ਗਏ ਆ।
ਰਾਮ ਰਾਮ ਸਭੇ ਭਈਆਂ ਨੇ।
ਲਓ ਜੀ, ਫੋਨ ਆਪਣਾ ਡਿੱਗ ਗਿਆ ਸੀ, ਮਸੀ ਲੱਭਾ, ਮੈਂ ਹੁਣ ਚੱਕ ਲਿਆ ਤੇ ਵੀਡੀਓ ਬਣਾਉਣ ਲੱਗੇ ਆ। ਅੱਜ ਆਏ ਆਪਾਂ Global Village
Oh my God sir,
ਸੀ check
can check. ਲਓ ਜੀ, ਆ ਗਏ ਆ, ਮੁੰਡੇ ਸਾਡੇ ਨਾਲ ਤੁਰੇ ਹੋਏ ਆ, ਸੋਹਣੇ ਸੁਨੱਖੇ।
check ਕਰੋ ਜੀ। ਕੀ ਹਾਲ ਹੈ? ਕਹਿੰਦੇ ਲੇਬਰ, ਕਹਿੰਦੇ ਜਦੋਂ ਫੈਕਟਰੀ ਚੋਂ ਨਿਕਲ ਕੇ ਘੁੰਮਣ ਆਉਂਦੀ ਹੈ, ਕਿੱਦਾਂ ਦੀ ਲੱਗਦੀ ਹੈ? ਦੇਖੋ ਏਦਾਂ
ਦੇਖੋ ਲੇਬਰ।
ਆ ਆ ਲੇਬਰ,
ਆਹ ਆ ਲੇਬਰ,
ਉਹ ਨਹੀਂ ਨਹੀਂ, ਲੇਬਰ ਨਹੀਂ
ਆ ਆ ਲੈਵਲ, ਲੈਵਲ
ਆ ਆ ਲੈਵਲ ਲੈਵਲ ਮਾੜੇ ਚੈੱਕ ਕਰਾਓ।
ਲੈਵਲ ਸਮਝਦਾ ਯੋ ਲੈਵਲ ਲੈਵਲ ਸਮਝ।
ਲੈਵਲ ਆ ਆ ਲੈਵਲ। ਗਜਬ ਬੇਇੱਜ਼ਤੀ ਹੈ। ਉਹ ਨਹੀਂ ਸਰ, ਆਹੋ
ਮੋਰੀ ਦੇਖਣਾ ਉਹਦਾ ਕਿੱਡਾ
ਹੈਂ, ਕੀ ਦੇਖਿਆ?
ਬਾਦੀ ਉੱਥੇ ਉੱਥੇ ਖੜੀ ਸਾਲਿਆ,
ਮੋਮਾ ਅੱਧਾ ਮੈਂ
ਉਹ ਬੰਦਾ ਆੜਾ ਟਿਕਟਾਂ ਕਰਾਉਣ ਗਿਆ ਤੇ ਆਪਾਂ ਇੱਥੇ ਖੜੇ ਆ ਰਾਹ ਦੇ ਵਿੱਚ। ਸਾਡੇ ਭਾਜੀ ਹੋਣੀ।
ਸੋਹਣਾ ਲੱਗਦਾ।
ਮਾ ਤੂੰ ਸਾਡਾ ਦੇ ਕਿਊਟ ਜਿਹਾ ਲੱਗਣ ਡਿਆ ਆਏ ਓਏ।
ਓ ਹੈਲੋ ਗਾਇਸ, ਕਿੱਦਾਂ ਫੇ ਸਾਰੇ ਜਾਣੇ? ਅਸੀਂ Global Village ਆ ਚੁੱਕੇ ਆ, ਐਂਟਰ ਕਰ ਚੁੱਕੇ ਆ।
ਪਹੁੰਚ ਗਏ ਆ ਜੀ। ਆ ਗਏ ਆ।
ਆ ਗਏ ਆ, ਆ ਗਏ ਆ।
ਆ ਗਏ ਆ।
ਆ ਭਾਜੀ ਹੁਣੀ ਸਾਡੇ ਨਾਲ ਆਏ ਆ ਸਾਨੂੰ ਲੈ ਕੇ, ਠੀਕ ਆ ਜੀ। ਨਹੀਂ ਡਰਾਈਵਰ ਨਹੀਂ, ਇਹ ਭਰਾ ਸਾਡਾ, ਇਹਨੇ ਵੀ ਨਵਾਂ ਨਵਾਂ ਲਾਇਸੈਂਸ ਬਣਾਇਆ ਅੱਜ ਤੇ ਇਸ ਖੁਸ਼ੀ 'ਚ ਸਾਨੂੰ ਪਾਰਟੀ ਦੇ ਰਿਹਾ ਹੈ,
ਪਾਰਟੀ
ਪਾਰਟੀ ਦੇ ਰਿਹਾ ਆ।
ਪਾਰਟੀ
ਤੇ ਹੁਣ ਥੋੜੀ ਦੇਰ 'ਚ ਤੁਹਾਨੂੰ ਅਸੀਂ ਵਧੀਆ ਵਧੀਆ ਕੰਟਰੀਆਂ ਦੇ ਦਰਸ਼ਨ ਕਰਾਵਾਂਗੇ, ਬਾਬਿਆਂ ਦੇ ਵੀ ਲੈ ਕੇ ਜਾਵਾਂਗੇ, ਬਾਬੇ ਵੀ ਇੱਥੇ ਹੈਗੇ ਆ ਤੇ ਇੱਥੇ ਬਹੁਤ ਵਧੀਆ ਵਧੀਆ ਚੀਜ਼ਾਂ ਵਾ। ਅਸੀਂ ਆ ਮਤਲਬ ਕਿ ਆਹ ਬੰਦਾ ਇਹ ਚੋਰੀ ਕਰ ਲੈਂਦਾ, ਇਹ ਚੋਰ ਆ, ਇਹ
ਸੈਂਟ ਹੀ ਨਹੀਂ ਪਾਇਆ,
ਇਹ ਚੋਰ ਆ, ਦੇਖ ਲਓ ਚੰਗੀ ਤਰ੍ਹਾਂ।
ਸੈਂਟ ਪਾਇਆ ਹੀ ਨਹੀਂ।
ਪੰਘੂੜੇ ਪੰਘੂੜੇ ਵਾਲੇ ਦੂਰ ਰਹਿਣ ਇੱਥੋਂ। ਆਹ ਦੇਖੋ, ਆਹ ਜਗ੍ਹਾ ਆ, ਠੀਕ ਆ ਜੀ।
ਤੁਰਕੀ
ਤੇ ਬਹੁਤ ਸੋਹਣੇ, ਬਹੁਤ ਸੋਹਣੇ ਸੋਹਣੇ, ਬਹੁਤ ਸੋਹਣੇ ਸੋਹਣੇ ਦੇਸ਼ ਆ ਇੱਥੇ ਤੇ ਦੇਸ਼ ਦੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਵਾ।
ਗੇਟ ਦਿਖਾ, ਕੰਟਰੀ ਵਾਲੇ ਗੇਟ ਦਿਖਾ।
ਆਹੋ ਸਹੀ ਗੱਲ ਆ। ਤੁਰਕ ਕਿੱਥੇ ਆ ਗਏ? ਤੁਰਕੀ ਕਹਿੰਦੇ ਵੀਰ ਮੇਰੇ ਇਹ ਆ ਤੁਰਕੀ, ਠੀਕ ਆ ਜੀ। ਤੁਰਕੀ ਤੋਂ ਅਸੀਂ ਫਿਰ ਆ ਗੇਟ ਬਣੇ ਹੋ ਆ, ਤੁਸੀਂ ਇਹਦੇ ਵਿੱਚ ਦੀ ਐਂਟਰ ਕਰ ਸਕਦੇ ਆ, ਠੀਕ ਆ ਜੀ।
ਜਹਾਜ਼ਾਂ ਵਾਲੇ ਗੇਟ, ਜਹਾਜ਼ਾਂ ਵਾਲੇ
ਇੱਥੇ ਤੁਸੀਂ ਫੋਟੋ ਸ਼ੂਟ ਵੀ ਕਰ ਸਕਦੇ ਆ, ਵੀਡੀਓ ਵੀ ਬਣਾ ਸਕਦੇ ਆ। ਮੇਰੀ ਵੀ ਥੋੜੀ ਜਿਹੀ ਸ਼ਕਲ ਦੇਖ ਲਓ ਤੁਸੀਂ, ਠੀਕ ਆ। ਸਾਡੇ ਭਰਾ ਆ ਸਾਰੇ ਜਣੇ ਤੇ ਆਪਾਂ ਇੱਥੇ ਫੁੱਲ ਇੰਜੋਏ ਕਰਨਾ ਵਾ, ਬਟ ਕੋਈ ਏਦਾਂ ਦੀ ਟੈਨਸ਼ਨ ਵਾਲੀ ਗੱਲ ਨਹੀਂ, ਠੀਕ ਆ ਨਾ। ਕੁਰਸੀਆਂ ਤਾਂ ਰਹਿਣੀਆਂ ਸਾਰਿਆਂ ਨੇ ਹੀ ਆ। ਕੀ ਕੰਟਰੀ ਚੱਲੀਏ? ਤੈਨੂੰ ਇੰਡੀਆ ਹੀ ਭੇਜਣਾ, ਤੈਨੂੰ ਮੈਂ ਤੈਨੂੰ ਸਿੱਧਾ ਇੰਡੀਆ ਹੀ ਭੇਜਣਾ।
ਪਾਕਿਸਤਾਨ ਉਹ ਪਰੇ
ਬੰਦੇ ਤੇ ਬੰਦਾ ਚੜਿਆ ਆ, ਰਾਚੇ ਬਹੁਤ ਆ ਕਹਿੰਦੇ।
ਆ ਘੋੜਾ ਪਾਣੀ ਪੀਂਦਾ।
ਘੋੜਾ ਘੋੜਾ ਥੁੱਕ ਘੋੜਾ ਥੁੱਕ ਸੁੱਟਦਾ ਪਿਆ ਜੀ। ਆ ਨਿਆਣੇ ਵੀ ਬਹੁਤ ਸੋਹਣੇ ਸੋਹਣੇ ਇੱਥੇ ਆ, ਦੇਖੋ ਆ ਕੰਟਰੀਆਂ।
ਬਹੁਤ ਸੋਹਣੇ ਸੋਹਣੇ ਲੋਕ ਆ ਇੱਥੇ, ਮੈਂ ਕਹਿੰਦਾ ਬਹੁਤ ਸੋਹਣੇ। ਉਹ ਕਾਲੇ ਵੀ ਇੱਥੇ, ਉਹ ਦੇਖੋ ਫੋਟੋਆਂ ਖਿੱਚਣ ਦੇ। ਬਹੁਤ ਮੈਂ ਕਹਿੰਦਾ, ਪਰ ਹਨੇਰਾ ਥੋੜਾ ਜ਼ਿਆਦਾ ਹੋ ਗਿਆ ਕਰਕੇ ਫੋਟੋ ਨਹੀਂ ਆ ਰਹੀ। ਹੋਰ ਥੋੜਾ ਹਨੇਰਾ ਹੋ ਜਾਵੇ, ਇਹਨੇ ਵੀ ਨਹੀਂ ਆਉਣਾ।
क्या इतना बुरा हूँ मैं माँ।
ਹੈਲੋ ਗਾਇਸ, ਹੋਰ ਮੈਂ ਕਹਿੰਦਾ ਤੁਹਾਨੂੰ ਇਦਾਂ ਇਦਾਂ ਦੀਆਂ ਚੀਜ਼ਾਂ ਦਿਖਾਉਣੀਆਂ ਅੱਜ, ਤੁਸੀਂ ਆਪ ਕਹੋਗੇ ਵੀ ਹਾਂ ਵੀ ਬੰਦਾ ਗਿਆ ਸੀ ਕਿਤੇ।
ਕਿਹੜੀ ਦਿਹਾੜੀ ਹੁੰਦੀ ਆ ਉਹ 'ਚ ਵੀ ਕੋਈ ਆ ਉਹਨਾਂ ਤੋਂ।
ਤੇ ਸਾਰੇ ਜਾਣੇ ਮਤਲਬ ਕਿ ਬਹੁਤ ਖੁਸ਼ ਆ ਇੱਥੇ ਆ ਕੇ। ਇੱਥੇ ਦੁੱਖ ਕੱਟੇ ਜਾਂਦੇ ਆ, ਦੁੱਖ ਦਰਦ ਸਭ ਦੂਰ ਹੋ ਜਾਂਦੇ ਇੱਥੇ ਆ ਕੇ। ਜਦੋਂ ਕਹਿੰਦੇ ਨਾ ਤੀਆਂ ਲੱਗ ਜਾਂਦੀਆਂ, ਉਹ ਤੀਆਂ ਵਾਲਾ ਹਿਸਾਬ ਹੈ ਇੱਥੇ। ਇੱਥੇ ਤੀਆਂ ਲੱਗੀਆਂ ਪਈਆਂ ਆ। ਤੇ ਹੋਰ ਵੀ ਬਹੁਤ ਕੁਛ ਆ ਇੱਥੇ, ਝੂਟੇ ਵੀ ਆ, ਚੰਡੋਲ ਲੱਗਾ ਆ, ਕਿਸ਼ਤੀ ਲੱਗੀ ਆ, ਤੇ ਹੋਰ ਵੀ ਬਥੇਰਾ ਕੁਛ ਆ। ਡੀਜੇ ਵੀ ਲਾਇਓ ਆ, ਡੀਜੇ ਵੀ ਤੁਹਾਨੂੰ ਦਿਖਾਉਨੇ ਆ।
ਓ ਤੇਰੀ
ਕਿੰਨੇ ਦੀ ਆ? ਮਹਿੰਗੀ ਬਹੁਤ ਆ, ਕੀ ਕਰੀਏ। This is Pakistan.
Pakistan.
I am like it.
I am like English ਗੱਲ ਕਰਨੀ ਸਾਜਨ ਨੇ।
Yeah. English English ਮੈਨੂੰ ਇੰਗਲਿਸ਼ ਬਹੁਤ ਆਉਂਦੀ ਆ।
ਚੱਲ ਹਾਂ,
ਇੰਗਲਿਸ਼ ਬੋਲ ਕੇ ਦਿਖਾਈਏ ਤੁਹਾਨੂੰ? ਇੰਗਲਿਸ਼ ਬੋਲ ਕੇ ਦਿਖਾਈਏ ਤੁਹਾਨੂੰ?
ਐਂਟੀਬਾਇਓਟਿਕ ਨਹੀਂ ਹੈ ਨਾ। ਅੱਛਾ
ਐਂਟੀ ਪਾਰਟੀ 'ਚ ਜਾਂਦੇ ਆ ਇਹ।
ਕਹਿੰਦੇ ਇੰਗਲਿਸ਼, ਕਹਿੰਦੇ ਇੰਗਲਿਸ਼ ਬਹੁਤ ਆਉਂਦੀ, ਕਹਿੰਦੇ ਮੁੰਡੇ ਨੂੰ ਕਹਿੰਦੇ।
ਚਲੋ ਦੱਸ ਦੇ ਕਿੱਥੇ ਆਏ ਹੋ ਸਾਰੇ।
ਇਹ ਵੀ ਆਪਣੇ ਭਰਾ ਇੰਗਲਿਸ਼ ਚ ਦੱਸਦੀ ਹੈ।
ਇੰਗਲਿਸ਼ ਇੰਗਲਿਸ਼ ਦੱਸ ਦੇ ਕਿੱਥੇ ਆਏ ਹੋ।
ਇੰਗਲਿਸ਼ ਤੁਹਾਨੂੰ ਤੁਹਾਨੂੰ ਐਕਸਪਲੇਨ ਕਰਦਾ ਮੈਂ ਹੁਣ ਇੰਗਲਿਸ਼, ਮਤਲਬ ਮੇਰੀ ਹਾਈ ਫਾਈ ਬਹੁਤ ਇੰਗਲਿਸ਼ ਆ, ਮੈਂ ਬਹੁਤ ਤੇਜ਼ ਤੇਜ਼ ਬੋਲਦਾ।
ਹਾਂ ਹੂੰ ਹੂੰ ਦੱਸ ਦੱਸ।
ਤੁਹਾਨੂੰ ਮੈਂ ਬੋਲ ਕੇ ਦੱਸਦਾ, ਬੋਲ ਕੇ ਦਿਖਾਵਾਂ? English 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 English.
ਇਹ ਕੀ ਸਾਜਨ ਹੋਈ?
ਛੇ ਪੰਜ ਤੇ ਚੱਲਣਾ, ਛੇ ਪੰਜ ਤੇ ਚੱਲਣਾ।
ਇਹ ਸ਼ੋ ਸ਼ੂ ਆ।
ਗੱਡੀਆਂ ਘੁਮਾਉਂਦੇ ਹੁੰਦੇ ਇੱਥੇ। ਹਲੇ ਕਿੰਨਾ ਟਾਈਮ ਹੋਇਆ? ਕਿੰਨਾ ਟਾਈਮ ਹੋਇਆ? ਘੜੀ ਦੇਖ।
ਹਜੇ ਪੰਦਰਾਂ ਮਿੰਟ ਪਏ ਆ।
ਇੱਥੇ ਕੌਣ ਆਇਆ ਸੀ ਸਟੇਜ ਤੇ?
ਹੈ ਇੱਥੇ ਕਰਨ ਔਜਲਾ।
ਸਟੇਜ ਤੇ ਕੌਣ ਆਇਆ ਸੀ? ਕਰਨ ਔਜਲਾ ਇੱਥੇ ਆਇਆ। ਉਹ ਆਂਟੀ ਜੀ ਲੱਗੀ ਹੋਈ।
ਆਹੋ, ਮੈਂ ਵੀ ਆਇਆ ਸੀ, ਬਟ ਮੈਂ ਤਾਂ ਕਮਾਲ ਕਰਦਾ ਮੈਂ ਲਾ।
ਚੱਲ ਕੋਈ ਨਹੀਂ। ਉਹ ਉਹ ਗੱਡੀ ਪੁਲਿਸ ਵਾਲਿਆਂ ਦੀ ਕਿਹੜੀ ਖੜੀ ਆ ਉਹ?
ਕਿਹੜੀ?
ਉਹ ਸਾਹਮਣੇ ਦੀ ਗੱਡੀ ਖੜੀ ਆ ਪੁਲਿਸ ਵਾਲਿਆਂ ਦੀ। ਹੈ ਨਹੀਂ ਨਹੀਂ, ਹੋਰ ਕੋਈ ਆ, ਦੇਖ ਕੇ ਹੋਣੀ ਆਪਾਂ ਯਾਰ।
ਰੋਲਸ ਰੋਇਸ। ਬੈਂਟਲੀ ਆ, ਬੈਂਟਲੀ ਆ। ਹਾਂ ਪਾਜੀ ਬਹਿ ਜਾਓ ਯਾਰ।
ਪਰੀਆਂ ਯਾ ਪਰੀ ਸੀ ਪਰੀ।
ਕਾਲੂ ਮੋਰੇ ਆ ਗਿਆ। ਇਹ ਕੀ ਆ ਸਾਜਨ?
ਇਹ ਗੋਲਾ ਚੰਦ ਆ ਗਿਆ ਆ।
ਚੰਦ ਆ ਗਿਆ ਨਾ ਹੁਣ।
ਕਿਹੜਾ ਆ ਗਿਆ?
ਇੱਕ ਇੱਕ ਆ ਚੰਦ, ਇੱਕ ਆ ਚੰਦ
ਦੋ ਦੋ ਚੰਦ ਆਏ ਅੱਜ।
ਆ ਗਈ ਆ।
ਇਹ ਮੂਨ ਆ,
ਰਾਤ ਹੋਈ ਹੋ ਨਾ।
ਰਾਤ ਹੋਈ ਆ, ਆ ਠੰਡ ਲੱਗ ਗਈ ਮੂਨ ਨੂੰ।
ਹੂੰ
ਹਾਂ, ਆਏ ਕਾਂਡਮ ਸਟਾਰ। ਕਹਿੰਦੇ ਬਲੌਗ ਹੀ ਬਹੁਤ ਸੋਹਣਾ ਬਣਦਾ ਪਿਆ ਕਹਿੰਦੇ ਵੀਰ ਮੇਰਿਓ।
ਆ ਸਾਹਮਣੇ ਬੜਾ ਵੀ
ਕਿਹੜਾ ਓਏ ਦਮੇ ਦਾ ਮਰੀਜ਼। ਭਾਜੀ ਤੁਸੀਂ ਖੰਘ ਦੀ ਦਵਾਈ ਕਿਉਂ ਨਹੀਂ ਲੈਂਦੇ? ਭਾਜੀ ਆ ਵੀ ਬਲੌਗ ਚ ਆਉਣਾ ਚਾਹੀਦਾ। ਗੋਰੀਆਂ ਗੋਰੀਆਂ ਮੇਮਾਂ ਦੇ ਵਿੱਚ ਲੈਣਾ ਆ ਨਜ਼ਾਰੇ। ਕਹਿੰਦੇ ਨਜ਼ਾਰੇ। ਕਹਿੰਦੇ ਮੁੰਡਿਆਂ ਨੂੰ ਕਹਿੰਦੇ ਗਰਮੀ ਲੱਗਣ ਲੱਗੀ, ਪੱਲੀ ਪੁੱਲੀ ਲਿਆ ਦਿਓ। This is a very, ਕੀ ਕਹਿੰਦੇ ਭੀੜ ਨੂੰ ਕੀ ਕਹਿੰਦੇ ਓਏ?
ਰੱਜ
ਉਹ ਹੈਲੋ ਗਾਇਸ, ਅਸੀਂ ਆ ਗਏ ਆ ਹੁਣ ਬਲੌਗ ਦੇ ਵਿੱਚ ਤੇ ਸਾਡੇ ਮੋਹਿਤ ਭਾਜੀ ਝੂਟਾ ਲੈਣਗੇ।
ਨਹੀਂ
ਇਹ ਆਲਾ ਮੋਹਿਤ ਭਾਜੀ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਆਲਾ ਝੂਟਾ ਦੇਖ ਕੇ? ਹੈ ਮੋਹਿਤ ਭਾਜੀ? ਭਾਜੀ ਕਿੱਦਾਂ ਦਾ ਲੱਗ ਰਿਹਾ? ਕਿਹੜੇ ਝੂਟੇ 'ਚ ਜਾਣਾ ਤੁਸੀਂ?
ਚਲੋ ਐਚ
ਕਿਹੜੇ ਵਾਲੇ 'ਚ? ਇਹ ਆਲੇ 'ਚ ਕਹਿੰਦੇ ਵੀਰ ਮੇਰਿਓ, ਇੱਥੇ ਚੱਲੇ ਮੁੰਡੇ, ਮੁੰਡੇ ਹੁਸ਼ਿਆਰਪੁਰ ਦੇ।
ਯਾਰ ਲਈ ਆ ਸਾਂ ਟੈਕਟ ਤੇਰੀ।
ਐ ਜਾਣਾ ਇਹਨੇ ਵੀ। ਅਸੀਂ ਅੰਦਰ ਐਂਟਰ ਕਰ ਚੁੱਕੇ ਆ ਕਹਿੰਦੇ ਵੀਰ ਮੇਰਿਓ, ਕਹਿੰਦੇ ਅੰਦਰ ਐਂਟਰ ਕਰ ਚੁੱਕੇ ਆ ਭਾਜੀ। ਚੈੱਕ ਕਰੋ ਮਾੜਾ ਜਿਹਾ ਵਿਊ ਇੱਧਰ ਆਲੇ ਪੰਘੂੜੇ ਦੇ। ਕਹਿੰਦੇ ਯੈਸ ਕਰਾ ਚੁੱਕੇ ਆ ਕਹਿੰਦੇ। ਕਹਿੰਦੇ ਚੱਲੇ, ਕਹਿੰਦੇ ਭਾਜੀ ਹੁਣੀ ਮਗਰ ਮਗਰ ਸਾਡੇ ਆਣ ਡੇ। ਕਹਿੰਦੇ ਭਾਜੀ ਭਾਜੀ ਆਇਓ। ਮੋਹਿਤ ਭਾਜੀ ਕਹਿੰਦੇ ਸੰਗ ਦਾ ਕਹਿੰਦੇ ਬਹੁਤ ਬਹੁਤ ਕਹਿੰਦੇ ਖੁਸ਼ ਆ। ਤੇ ਮੈਂ ਕਹਿੰਦਾ ਬਲੌਗ ਦੇ ਵਿੱਚ ਬਹੁਤ ਜ਼ਿਆਦਾ ਨਜ਼ਾਰਾ ਆਉਣ ਵਾਲਾ। ਹੁਣ ਟਿਕਟਾਂ ਇੱਥੇ ਚੈੱਕ ਕਰਾਈਆਂ ਜਾਣਗੀਆਂ ਤੇ ਟਿਕਟਾਂ ਚੈੱਕ ਕਰਾ ਕੇ ਫਿਰ ਅਸੀਂ ਲੈਨੇ ਇਹਦੇ ਨਜ਼ਾਰੇ। ਆ ਗਿਆ ਥੱਲੇ ਨੂੰ, ਚੈੱਕ ਕਰੋ ਮਾੜਾ ਜਿਹਾ। ਤੇ ਸਾਡਾ ਮੋਹਿਤ ਭਾਜੀ, ਮੋਹਿਤ ਭਾਜੀ ਸਾਡੇ ਨਾਲ ਬੈਠਣਗੇ ਅੱਜ।
ਆ ਨਹੀਂ ਕਾਰਡ ਕਾਰਡ ਹੀ ਲੱਗਣਾ ਤੇ
ਭਾਈ ਮੈਂ
ਕਿੱਦਾਂ ਭਾਜੀ? ਦਿਲ ਤੇ ਪੱਥਰ ਰੱਖਿਆ ਹੋਇਆ
मुझे अपने घर जाना है। <laughs> मुझे घर।
ਨੇ, ਕਹਿੰਦਾ ਪਤਾ ਨਹੀਂ ਲਾਊਗੇ ਕਿ ਨਹੀਂ।
ਜਾਊਗੇ ਸੀ ਆਊਗੇ ਪਤਾ ਨਹੀਂ।
ਇਹ ਵੀ ਗੱਲ ਸਹੀ ਆ, ਪੁਆਇੰਟ ਹੈ ਇਹਦੇ ਚ। ਵਾਲੇ ਝੂਟੇ 'ਚ ਕਹਿੰਦੇ ਲੈਣੇ ਆ ਨਜ਼ਾਰੇ।
ਤੇ ਮੈਂ ਕਹਿੰਦਾ ਇੱਕ ਨੰਬਰ ਆ ਪੂਰਾ। ਤੇ ਭਾਜੀ ਹੁਣੀ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ।
ਬਹੁਤ ਅੱਛਾ, ਵੈਰੀ ਗੁੱਡ। ਤੇ ਸਾਡੇ ਮੋਹਿਤ ਭਾਜੀ,
ਡਰ ਦਾ ਮਾਹੌਲ ਪੂਰਾ।
ਡਰ ਦਾ ਮਾਹੌਲ ਪੂਰਾ ਇੱਕ ਨੰਬਰ ਬਣਿਆ ਪਿਆ, ਕਹਿੰਦੇ ਪੂਰੀ ਯੈਸ ਕਰਾਈ ਪਈ ਆ ਗੱਲਬਾਤ। ਤੇ ਗਏ ਆ ਕਹਿੰਦੇ ਵੀਰ ਮੇਰਿਓ, ਕਹਿੰਦੇ ਮਸੀ ਬਚੇ ਆ। ਕਿੱਦਾਂ ਦਾ ਨਜ਼ਾਰਾ ਆ ਗਏ ਆ, ਆ ਗਏ ਆ ਝੂਟੇ ਲੈ ਕੇ।
ਆ ਗਏ ਆ,
ਮੋਹਿਤ ਓਏ,
ਆ you can make video down.
Okay bro, ਕਿੱਦਾਂ ਵੇ, ਬਚ ਗਏ ਆ?
ਬਚ ਗਏ, ਬਚ ਗਏ ਅਸੀਂ। ਉਹ ਜਦੋਂ ਨਜ਼ਾਰਾ ਆਉਣ ਲੱਗਾ ਤਾਂ ਬੰਦ ਕਰਤੀ ਉਹਨੇ।
ਲਬੜੇ ਮੂੰਹ। ਚੱਲ ਤੈਨੂੰ ਉਹਦੇ ਚ ਲੈ ਕੇ ਚੱਲੀਏ।
ਉਹ ਚ ਨਹੀਂ ਜਾਣਾ ਭਰਾਵਾ, ਉਹ ਚ ਨਹੀਂ ਜਾਣਾ।
ਕਿਉਂ? ਕੰਨਾਂ ਨੂੰ ਹੱਥ ਲਾ ਲਾ।
ਉਹ ਮੈਂ ਵੀ ਵਿੱਚ ਆ ਗਿਆ।
ਚੱਲ ਕੋਈ ਨਹੀਂ। ਹੈਂ ਜੀ, ਕੀ ਹਾਲ ਚਾਲ ਦੋਸਤੋ? ਹੁਣ ਅਸੀਂ ਜਾ ਰਹੇ ਹਾਂ ਗੇਮ ਜ਼ੋਨ ਦੇ ਵਿੱਚ ਤੇ ਥ੍ਰੀ ਡੀ ਗੇਮ ਖੇਡਣ ਲੱਗੇ ਆ। ਉਸ ਤੋਂ ਬਾਅਦ ਉਹ ਗੱਡੀ 'ਚ ਜਾਵਾਂਗੇ ਤੇ ਆਹ ਥ੍ਰੀ ਡੀ ਗੇਮ ਖੇਡ ਕੇ ਉਹ ਗੱਡੀ ਦੇ ਵਿੱਚ ਜਾਵਾਂਗੇ ਫਿਰ, ਤੇ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਤੇ ਸਾਡੇ ਭਰਾ ਹੁਣੀ ਇਹਦੇ 'ਚ ਜਾਣ ਡੇ ਆ, ਦੇਖਦੇ ਛੋਟੇ ਜਿਹੇ ਟੰਡੋਲ 'ਚ, ਛੋਟੇ ਜਿਹੇ ਟੰਡੋਲ ਟੰਡੋਲ 'ਚ।
ਅਸੀਂ ਤਾਂ ਵੱਡੇ ਚ ਆ ਗਏ, ਤੈਨੂੰ ਇਹ ਨਿਆਣੇ ਆ।
ਆਏ ਨਿਆਣੇ ਆ, ਬੱਚੇ, ਛੋਟੇ ਛੋਟੇ ਲੋਕ, ਛੋਟੀਆਂ ਜੋ ਚੀਜ਼ਾਂ ਆ। ਗੇਮਿੰਗ ਕਰਾਂਗੇ ਹੁਣ ਵਧੀਆ ਇੱਕ ਨੰਬਰ। ਬਾਕੀ ਤੁਹਾਨੂੰ ਮਿਲਦੇ ਆ ਨੈਕਸਟ ਬਲੌਗ 'ਚ। ਸਹੀ ਹੈ ਭਾਜੀ?
Yes sir. ਆ ਦੇ ਉਹ ਵੀ ਵੜ ਗਏ। ਆਖ ਮਾਰ ਸਾਰੀ।
ਇੱਕ ਮਿੰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਸ੍ਰੀ ਗੁਰੂ ਰਵਿਦਾਸ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਤੇ ਅੱਲਾਹ ਤਾਲਾ ਸਭ ਨੂੰ।
ਦੰਦ ਕੱਢਦਾ ਸਾਲਾ ਫੇਰ ਹਰਾਮ ਜ਼ਿਆਦਾ।
ਹੁਣ ਅਸੀਂ ਚੱਲੇ ਆ ਜਾਪਾਨ। ਜਾਪਾਨ ਤੋਂ ਡੋਂਕੀ ਲਾ ਕੇ ਕਿੱਥੇ ਜਾਣਾ ਆਪਾਂ?
ਅਮਰੀਕਾ, ਅਮਰੀਕਾ ਮੈਂ ਚਲਾਉਂ ਜਮਾ।
ਹੈ?
ਨਹੀਂ ਨਹੀਂ, ਥੋੜੀ ਦੂਰ ਹੋ ਬਣਾ ਐ। ਓਏ ਬਲਜਿੰਦਰ, ਅਭੀ ਹਮ ਚਲੇ ਹੈਂ ਜਮਾ। ਉਹ ਕਿੱਥੇ ਆ ਸਾਲਾ?
ਜਾਪਾਨ।
ਜਾਪਾਨ।
ਚੱਲ ਚੱਲ ਦੁਬਾਰਾ ਕਰ। ਚਪੇੜਾ ਪਾਊਗਾ ਨਾ ਇਹ।
ਚੂਚੀ
ਚਾਓ ਚਾਓ।
ਆਪਾਂ ਗਲਤ ਪਾਸੇ ਨਿਕਲ ਆਇਆ।
ਉਹੀ ਕਹਿੰਦਾ ਉਧਰ ਨਹੀਂ ਜਾਣਾ ਸੀ।
ਤੇਰੀ ਭੈਣ ਨੂੰ ਮੈਂ ਬਾਈ ਕਿਹੜਾ ਮਾਰਿਆ
ਉਹ ਤੋਂ।
ਕਰਦਾ ਕਰਦਾ
ਹੁਣ ਸਾਜਨ ਤੁਹਾਨੂੰ ਕਰਤੱਬ ਦਿਖਾਊਗਾ। ਚਲੋ ਸਾਜਨ ਜੀ, ਸਾਜਨ ਲੰਮਾ ਪੈ ਕੇ ਮੱਥਾ ਟੇਕਣਾ ਮੈਂ।
ਨਹੀਂ ਸਾਲਾ, ਕੱਪੜੇ ਲਿਬੜ, ਕੱਪੜੇ ਲਿਬੜ ਜਾਣੇ।
ਨਹੀਂ ਚੱਲ ਫੇਰ ਏਦਾਂ ਹੀ ਟੇਕਣਾ, ਚੱਲ ਏਦਾਂ ਹੀ ਟੇਕਣਾ। Now you are in America. ਚਲਿਏ ਅਮਰੀਕਾ। ਏਦਾਂ ਹੀ ਟੱਪ ਜਾਣਾ ਸੀ। ਚੱਲ ਮੱਥਾ ਟੇਕ ਕੇ।
ਹੈਂ
ਚਲੋ ਦੇਖੀਏ,
ਯਾਰ, ਤੁਸੀਂ ਅਮਰੀਕਾ ਤੋਂ ਮੋੜ ਲਿਆਂਦਾ।
ਉਹ ਆਪਾਂ ਨੂੰ ਥੋੜੀ ਕਰਨ ਦੇਣਾ ਉਹਨਾਂ ਨੇ। ਆਜੋ
ਚਲੋ
ਚਲੋ ਮੁੜ ਕੇ ਆ ਜਾਵਾਂਗੇ ਅਮਰੀਕਾ।
ਲ- ਮੁੰਡਾ ਫੇਰ ਦੁਬਾਰਾ ਮੱਥਾ ਟੇਕੂਗਾ। ਕੈਮਰਾ ਗੰਦਾ ਹੋ ਗਿਆ, ਇੱਕ ਮਿੰਟ ਰੁਕ ਜਾ। ਚੱਲ ਜਕਾਰਾ ਲਾ ਦੀ ਜਾਂਦਾ ਹੀ, ਜਕਾਰਾ ਲਾ ਦੇ। ਆਈ ਤੇਰੇ ਮਗਰੇ ਹੀ। ਇਹਨੂੰ ਮੱਥਾ ਟੇਕ, ਇਹਨੂੰ ਮੱਥਾ ਟੇਕ ਓਏ, ਮੱਥਾ ਟੇਕ ਇਹਨੂੰ। ਉਹ ਨੱਚਦੇ ਤੇ ਓਏ।
ਉਹ ਸਾਲਾ ਭੰਗੜਾ ਵੀ ਆ।
ਇਧਰੋਂ ਘੁੰਮਦੇ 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 ਕਿਆ ਹੋ
ਬਾਂਦਰ ਨੂੰ ਖਿੱਲਾ ਖਲਾਈਆਂ ਸਾਲਾ, ਐਵੇਂ ਨਹੀਂ।
ਹੈ
ਬਾਂਦਰ ਨੂੰ ਖਿੱਲਾ ਖਲਾਈਆਂ ਸਾਲਾ, ਇਹ ਬਾਂਦਰ ਨੂੰ ਖਿੱਲਾ ਖਲਾਈਆਂ, ਐਵੇਂ ਨਹੀਂ ਭੁੜਕਦਾ ਉਹ।
ਕਿਹਨੂੰ
ਅੱਗੇ ਆਓ ਯਾਰ, ਅੱਗੇ ਆਓ।
ਲੈ ਸਾਡੀ ਆਈ ਚਲੇ ਗਏ, ਦੌੜ ਗਏ।
ਚਲ ਗਏ ਉਹ। ਮੈਂ ਜਾਵਾਂ, ਮੈਂ ਜਾਵਾਂ
ਜਾ ਸਾਜਨ ਸਿੱਧੂ ਮੂਸੇ ਵਾਲਾ ਲਵਾ ਕੇ ਦੌੜਿਆ।
ਸਿੱਧੂ ਮੂਸੇ ਵਾਲਾ। ਉਹ ਯਾਰ ਪਰ ਉੱਥੇ ਚੱਲਦੇ, ਇੰਡੀਆ 'ਚ ਚੱਲਦੇ, ਉੱਥੇ ਢੋਲ ਵੱਜਦਾ ਹੁੰਦਾ।
ਚੱਲ ਓਏ ਦੌੜਿਆ। ਨਹੀਂ ਸਾਲਿਆ ਹੁਣ ਅਮਰੀਕਾ ਤੋਂ ਇੰਡੀਆ,
ਹੋ ਢੋਲ ਜਗੀਰੋ ਦਾ।
ਮੈਂ ਤਾਂ ਅਮਰੀਕਾ ਆਇਆ, ਤੂੰ ਵੇ ਉੱਤੇ ਦੌੜੀ ਜਾ।
ਭੈਣ ਦੇ ਯਾਰਾ, ਮੈਂ ਡੌਂਕੀ ਲਾ ਕੇ ਅਮਰੀਕਾ ਪਹੁੰਚੇ, ਤੂੰ ਫੇਰ ਇੰਡੀਆ ਜਾਣ ਨੂੰ ਫਿਰਦਾ।
ਮੱਥਾ ਟੇਕ ਕੇ ਪਹੁੰਚੇ ਆ।
ਹਾਂ
ਸ਼ੂਸ਼ੀ ਖਾਣਾ ਸ਼ੂਸ਼ੀ?
ਸ਼ੂਸ਼ੀ ਦਰਖਤ ਵਿੱਚ ਆ ਰਹੇ, ਇਹਨੂੰ ਵੱਢ ਦਿਓ। ਆਹੋ, ਭੱਜ ਕੇ ਉਧਰ ਨੂੰ ਜਾਈਏ ਤੇ ਜਾਨੂੰ ਸ਼ੋਅ ਮੁੱਕ ਜਵੇ।
Global Village.
ਇੰਡੀਆ।
ਨਾ ਕੀ ਕਰਨ ਜਾਣਾ?
ਚੱਲ ਸਾਜਨ, ਇੱਥੇ ਲੰਮਾ ਪੈ ਕੇ ਸਾਜਨ, ਜੋ ਮਰਜ਼ੀ ਹੋ ਜਵੇ ਹੁਣ।
ਮੈਂ ਵੀ ਲੰਮਾ ਪੈ ਗਿਆ।
ਚੱਲ ਫੇਰ ਏਦਾਂ ਹੀ ਦੇਖਦੇ ਏਦਾਂ ਹੀ।
ਮੇਰੇ ਦੇਸ਼ ਕੀ ਧਰਤੀ, ਦੇਸ਼ ਕੀ ਧਰਤੀ, ਆਈ ਲਵ ਮਾਈ ਇੰਡੀਆ, ਇਹ ਮੇਰਾ ਇੰਡੀਆ, ਇਹ ਦੁਨੀਆ।
ਲੈ,
ਮੌਸਮ ਵੀ ਉੱਤੇ
ਇਹ ਦੁਨੀਆ ਪਿੱਤਲ ਦੀ।
ਮਸੋਸੇ
ਹੈਲਥੀ ਤੋਂ ਸਮੋਸੇ ਹੈਲਥੀ ਆ, ਇਹ ਸਾਰੇ ਬੀਪੀ ਵਧਾਉਂਦੇ ਆ। ਇੰਡੀਅਨ
ਇਹ ਤੁਸੀਂ ਪਾਣੀ 'ਚ ਬਣਾਉਨੇ,
ਇੰਡੀਅਨ ਸਟਰੀਟ ਫੂਡ ਇੱਕ ਤਰ੍ਹਾਂ ਦੀ ਚੀਜ਼ ਪਹਿਲੀ ਵਾਰੀ ਲੱਭੀ ਇੰਡੀਆ 'ਚ।
ਇਹ ਬੋਇਲ ਕੀਤੀ।
ਚੱਲ ਆਏ ਆਪਾਂ ਚੱਲੀਏ, ਤੂੰ ਯਾਰ ਛੱਡ।
ਆ ਪਾ ਲਓ ਪਾਸੇ।
ਚੱਲ ਸੂਟ ਦੇ ਕੋਲ ਫੜ ਕੇ ਤੂੰ
ਸੂਟ ਬੜੇ ਵਧੀਆ ਯਾਰ,
ਇੰਡੀਆ ਜਾ ਕੱਪੜਾ ਦਿਖਾ ਇੰਡੀਆ ਦਾ।
ਸੂਟ। ਹੂੰ
ਆਪਣੇ ਕੱਪੜਾ ਮਸ਼ਹੂਰ ਹੈ ਨਾ, ਹੋਰ ਤਾਂ ਗੁਣ ਹੈ ਨਹੀਂ ਕੋਈ। ਵਾਹ ਜੀ,
ਹਾਂ,
ਇਹ ਤਾਂ ਗੱਲ ਹੈ ਭਾਈ।
ਥੋੜਾ ਪੇਂਟਿੰਗ ਦੇਖ ਕਿੰਨੀ ਸਿਰਾ ਲਾਈ।
ਪ੍ਰਿੰਟਿੰਗ ਕੱਚ ਵਰਗੀ ਲੈ ਦੇ ਲਹਿੰਗਾ ਸ਼ੀਸ਼ਾ ਕੱਚ ਵਰਗੀ।
ਕਿਹੜਾ? ਓਏ ਜੈਕਟ
ਓਏ ਸਾਹਿਲ ਆ ਲੰਬੀ ਬਹੁਤ ਆ ਭੈਣ, ਲੰਬੀ ਬਹੁਤ ਆ।
ਆ ਲੈ ਓਏ, ਲੰਬੀ ਹੈ ਜਾਨੀ
ਓ ਇਧਰ ਆ, ਓ ਇਧਰ ਆ।
ਓਏ, ਪੂਰਾ ਹੀ ਆਇਆ ਨਾ ਓਏ।
ਭੈਣ ਦੇ ਯਾਰ, ਪੂਰੇ ਸਾਈਜ਼ ਦੱਸ ਦੇ।
ਸਾਲਿਆ ਕੰਦੂਰਾ ਥੋੜੀ ਪਾਉਣਾ ਮੈਂ। ਆ ਆ ਥੋੜਾ ਜਿਹਾ ਸਹੀ ਲੱਗਦਾ ਹਲੇ। ਮਜ਼ਾ ਆਇਆ ਜੀ, ਮੈਂ ਕਹਿੰਦਾ ਬਹੁਤ ਜ਼ਿਆਦਾ ਨਜ਼ਾਰਾ ਆਇਆ।
ਅਸੀਂ ਚੱਲੇ ਘਰ ਨੂੰ
ਕਿੱਦਾਂ ਦਾ ਕਿੱਦਾਂ ਦਾ ਨਜ਼ਾਰਾ ਆਇਆ ਤੁਹਾਨੂੰ ਦੱਸੋ ਪਹਿਲਾਂ। ਆ ਚਲੋ ਗਲਤੀਆਂ ਸਭ ਕੋ ਹੁੰਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਆ, ਹੁਣ ਕੀ ਕਰ ਸਕਦੇ ਆ। ਇਹ ਅਸੀਂ ਅੱਧੇ ਪੁਤਲੇ ਆ, ਇਹ ਸਾਲੇ ਪੂਰੇ ਪੁਤਲੇ ਆ, ਬਾਂਦਰ ਬਦਤਮੀਜ਼। ਚਲੋ ਕੋਈ ਨਹੀਂ, ਹੁਣ ਅਸੀਂ ਆ ਗਏ ਆ ਬਾਹਰ ਨੂੰ ਤੇ ਲਾਈਟਾਂ ਬਹੁਤ ਸੋਹਣੀਆਂ ਲਾਈਆਂ ਇਹਨਾਂ ਨੇ, ਦਿਲ ਤਾਂ ਕਰਦਾ ਨਹੀਂ ਜਾਣ ਨੂੰ, ਕੀ ਕਰੀਏ ਮਜਬੂਰੀ ਸੀ। ਆਹ ਦੇਖੋ ਸਰ ਵਿਊ ਚੈੱਕ ਕਰੋ ਮਾੜਾ ਜਿਹਾ, ਚੈੱਕ ਕਰੋ ਮਾੜਾ ਜਿਹਾ ਵਿਊ। ਆ ਸਾਡੇ ਭਾਜੀ ਹੁਣੀ ਵਿਊ ਚੈੱਕ ਕਰੋ ਭਾਜੀ ਉੱਪਰੋਂ ਮਾੜਾ ਜਿਹਾ, ਉੱਪਰਲਾ ਉੱਪਰਲਾ ਵਿਊ। ਵਾਹ ਜੀ ਵਾਹ, ਇਹਨੂੰ ਕਹਿੰਦੇ ਆਨੰਦ, ਇਹਨੂੰ ਕਹਿੰਦੇ ਤੀਆਂ ਜੰਨਤ, ਜੰਨਤ ਦੇ ਦਰਵਾਜ਼ੇ ਖੁੱਲ ਗਏ।
ਵਾਹ ਜੀ ਵਾਹ, ਜੰਨਤ ਜੰਨਤ ਦੇ ਦਰਵਾਜ਼ੇ ਕਿੰਨੇ ਡਰਾ ਖੋਲਦੇ ਹੁਣ।
ਮੈਂ ਕਹਿੰਦਾ ਬੜੇ ਖੁੱਲੇ ਆ ਵੇ। ਚਲੋ ਠੀਕ ਆ ਗਾਇਜ਼, ਹੁਣ ਅਸੀਂ ਆਪਣਾ ਆ ਗਏ ਛੱਜੇ 'ਚ ਤੇ ਭਾਜੀ ਹੁਣੀ ਵੀ ਨੀਂਦ, ਭਾਜੀ ਨੀਂਦ ਆ ਰਹੀ ਤੁਹਾਨੂੰ?
Too much, too much.
ਕਿ ਟੂ ਮੱਚ ਨੀਂਦ ਆ ਰਹੀ ਭਾਜੀ ਤੁਹਾਨੂੰ?
ਓਕੇ ਸਰ, ਮੈਂ ਆਪਣੇ ਰੂਮ ਚੱਲਾ, ਆਪਣੇ ਰੂਮ ਚ। ਗੁੱਡ ਬਾਏ, ਮਿਲਦੇ ਆ ਅਗਲੇ ਬਲੌਗਸ, ਪਤਾ ਨਹੀਂ ਕਦੋਂ ਆਉਣਾ ਪਰ ਆਵਾਂਗੇ ਜ਼ਰੂਰ।
ਓਕੇ ਗੁੱਡ ਬਾਏ, ਅਗਲੇ ਬਲੌਗ 'ਚ ਪਤਾ ਨਹੀਂ ਆਵਾਂਗੇ ਜ਼ਰੂਰ।
ਓਕੇ।
ਟੈਣਾ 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 ਟੈਣਾ।
ਕੈਮਰਾ ਬੰਦ ਕਰ ਦੇ।